ਕਿ ਜਿਹੜੇ ਬਹੁਤ ਸਾਰੇ ਬੱਚੇ ਆ ਜਿਹੜੇ ਨਾ ਵੀ canada ਜਾਂਦੇ ਆ ਸਟੱਡੀ ਵੀਜ਼ੇ ਤੇ, ਕੰਮ ਨਹੀਂ ਮਿਲਿਆ ਜਾਂ ਪੇਸ਼ੈਂਸ ਹੀ ਹੈ ਨਹੀਂ। ਮੈਂ ਤਾਂ ਇਹ ਕਹੂੰਗਾ ਵੀ ਸਟੂਡੈਂਟ ਕੋਲੇ ਪੇਸ਼ੈਂਸ ਹੈ ਨਹੀਂ, ਜਾਂਦੇ ਹੀ ਸੋਚਦੇ ਆ ਵੀ ਸਾਨੂੰ ਕੋਈ ਨੌਕਰੀ ਮਿਲੇ, ਕੰਮ ਕੋਈ ਆਉਂਦਾ ਨਹੀਂ ਹੈ ਨਾ, ਸਕਿੱਲ ਕੋਈ ਹੈ ਨਹੀਂ ਉਹਨਾਂ ਕੋਲੇ ਸਕਿੱਲ, ਤੇ ਇਸ ਕਰਕੇ ਉਹ ਕੀ ਕਰਦੇ ਆ, 2 ਨੰਬਰ 'ਚ ਅਮਰੀਕਾ ਚਲੇ ਗਏ ਹਨਾ।
ਉਹ
ਉਹਨਾਂ ਦਾ ਕੀ ਫਿਊਚਰ ਕੀ ਹੈ ਉਹਨਾਂ ਦਾ? ਉਹਨਾਂ ਨੂੰ ਇਹ ਲੱਗਦਾ ਵੀ ਸ਼ਾਇਦ ਜਿਵੇਂ ਇੱਧਰੋਂ ਜਿਹੜੇ ਵੈਸੇ ਜਾਂਦੇ ਆ 2 ਨੰਬਰ 'ਚ USA Mexico ਰਾਹੀਂ, ਵੀ ਉਹਨਾਂ ਵਾਂਗ ਅਸੀਂ ਵੀ ਆਪਣੀ ਜਾ ਕੇ ਅਸਾਈਲਮ ਪਾ ਲਾਂਗੇ ਜਾਂ ਕੁਝ ਹੋਰ ਤਰ੍ਹਾਂ।
ਦੇਖੋ
ਉਹਨਾਂ ਦੇ ਕੀ ਫਿਊਚਰ ਹੈ ਕਿ ਉਹਨਾਂ ਨੂੰ ਸਟੱਡੀ 'ਚ ਹੀ ਐਡਮਿਸ਼ਨ ਲੈਣਾ ਪਊਗਾ ਜਾਂ ਫਿਰ ਉਹ ਕੋਈ ਅਸਾਈਲਮ ਕੀ ਕਰ ਸਕਦੇ ਆ ਉਹ?
ਘੁੰਮਣ ਸਾਹਿਬ, canada ਦੇ ਲੋਕਾਂ ਤੱਕ ਇਹ ਗੱਲ ਪਹੁੰਚੇਗੀ ਜੇ ਤੁਹਾਡੇ ਚੈਨਲ ਰਾਹੀਂ?
ਹਾਂਜੀ, ਉਹ ਚਲੋ ਇੱਧਰੋਂ ਬਹੁਤ ਸਾਰੇ ਪੇਰੈਂਟਸ ਇੱਥੇ ਹੁੰਦੇ ਆ ਜਿਨ੍ਹਾਂ ਦੇ ਬੱਚੇ ਉੱਥੇ ਆ, ਉਹ ਕਹਿੰਦੇ ਆ ਵੀ ਅਸੀਂ ਨਿਕਲ ਜਾਂਦੇ ਆ USA।
ਮੈਂ ਇਹਦੇ ਬਾਰੇ ਇਹ ਕਹਿਣਾ ਚਾਹਾਂਗਾ, ਅਸੀਂ US ਵੀ ਰਹਿੰਦੇ ਹਾਂ, canada ਵੀ। ਮੇਰੀ ਵੀਡੀਓਜ਼ ਦੇਖੋ, ਮੈਂ ਨਿਆਗਰਾ ਫਾਲਸ canada ਵਾਲੀ ਸਾਈਡ ਤੋਂ, ਨਿਆਗਰਾ ਫਾਲਸ USA ਵਾਲੀ ਸਾਈਡ ਤੋਂ, ਦੋਨਾਂ ਸਾਈਡਾਂ ਦਾ ਕੰਪੈਰੀਜ਼ਨ ਵੀ ਕਰਕੇ ਦਿਖਾਇਆ ਆਪਣੀ ਲਾਸਟ ਵੀਡੀਓ 3 ਕੁ ਮਹੀਨੇ ਪਹਿਲਾਂ।
ਹੂੰ ਹੂੰ
ਅਮਰੀਕਾ ਤੋਂ ਤੁਹਾਨੂੰ ਅਸੀਂ ਲਾਈਵ ਭੇਜਦੇ ਰਹੇ ਹਾਂ ਤੇ ਸਾਡੇ ਇੰਸਟਾਗ੍ਰਾਮ ਚੈਨਲ ਤੇ ਸਾਡੀ ਸਾਰੀ ਵੀਡੀਓਜ਼ ਪਈਆਂ ਹੋਈਆਂ ਨੇ ਹਰ ਸਟੇਟ ਵਾਈਜ਼।
ਹੂੰ ਹੂੰ
ਇਹ ਜਿਹੜਾ ਸਵਾਲ ਹੈ, ਇਹ ਉਹਨਾਂ ਬੱਚਿਆਂ ਲਈ ਹੈ ਜਿਨ੍ਹਾਂ ਨੂੰ ਕੋਈ ਵੀ ਗੁੰਮਰਾਹ ਕਰ ਸਕਦਾ canada, ਜਿਨ੍ਹਾਂ ਨੂੰ ਕੰਮ ਨਹੀਂ ਮਿਲ ਰਿਹਾ। ਬਿਲਕੁਲ canada ਨਾ ਛੱਡਿਓ, ਮੈਂ ਤੁਹਾਨੂੰ ਇਹ ਗੱਲ ਕਹਿਣਾ ਚਾਹੂੰਗਾ, ਬਿਲਕੁਲ ਨਹੀਂ ਛੱਡਣਾ।
ਹੂੰ ਹੂੰ
ਜਿਹੜੇ ਵੀ ਬੱਚੇ canada ਬੈਠੇ ਨੇ, ਆਪਣਾ ਗੁਰੂ ਘਰ ਜਾਣ, ਆਪਣਾ ਮੰਦਿਰ ਜਾਣ, ਉੱਥੇ ਮੱਥਾ ਟੇਕਣ, ਆਪਣਾ ਜਿਮ ਜੁਆਇਨ ਕਰਨ।
ਹੂੰ
ਜੇ ਮੈਂਟਲੀ ਪਰੇਸ਼ਾਨ ਹੋ ਰਹੇ ਆ, ਕੋਈ ਡਿਪਰੈਸ਼ਨ ਹੋ ਰਿਹਾ, ਪੈਸੇ ਨਹੀਂ, ਸਭ ਤੋਂ ਪਹਿਲੇ ਆਪਣੇ ਆਪ ਨੂੰ ਤਕੜਾ ਕਰੋ, ਮੈਂਟਲੀ ਸਟਰੋਂਗ ਹੋ।
ਹੂੰ
ਉਹ ਤੋਂ ਬਾਅਦ ਜਿਹੜਾ ਕੰਮ ਮਿਲਦਾ ਉਸ ਕੰਮ ਨੂੰ ਕਰੋ, ਜੋ ਓਪਰਚੁਨਿਟੀ ਮਿਲਦੀ ਉਸ ਨੂੰ ਕਰੋ, ਭੱਜੋ ਨਾ। ਰਾਤੋਂ ਰਾਤ ਅਮੀਰ ਹੋਣ ਦਾ ਨਾ ਸੋਚੋ ਵੀ ਅਸੀਂ ਵੀ ਸਾਲ ਦੇ ਅੰਦਰ ਅੰਦਰ ਕੁਝ ਕਰ ਲਾਂਗੇ, ਸਾਨੂੰ ਕੁਝ ਮਿਲ ਜੇ।
ਹੂੰ
ਨਹੀਂ, ਜੇ ਤੁਸੀਂ ਇਲੀਗਲ ਤਰੀਕੇ ਨਾਲ USA enter ਹੋ ਗਏ, ਉੱਥੇ ਕੋਈ ਤੁਹਾਡੇ ਵਾਸਤੇ ਓਪਰਚੁਨਿਟੀ ਨਹੀਂ ਹੈ। ਸਿਰਫ 5% ਚਾਂਸ ਹੈ, ਤੁਹਾਡਾ ਧੱਕਾ ਹੈ। ਵਿਆਹ ਤੁਸੀਂ ਕਰਾ ਲਿਆ, ਲੱਖਾਂ ਡਾਲਰ ਖਰਾਬ ਕਰ ਬੈਠੋਗੇ, 8-8, 10-10 ਸਾਲ ਲੱਗਣੇ ਆ, ਵਾਹ ਵਾਹ ਪਟੀਸ਼ਨਾਂ ਪਾਉਂਦੇ ਫਿਰੋਂਗੇ, ਪੱਕੇ ਹੋਣ ਦਾ ਚਾਂਸ ਫੇਰ ਨਹੀਂ ਹੈ। ਟੈਨਸ਼ਨ 'ਚ ਹੀ 8-10 ਸਾਲ ਨਿਕਲਣੇ। ਜੇ ਤੁਸੀਂ ਅਮਰੀਕਾ ਜਾ ਕੇ ਵਿਆਹ ਹੀ ਕਰਾਉਣੇ ਆ ਤੇ ਤੁਸੀਂ canada ਹੀ ਕਰਾ ਲਓ।
ਹੂੰ
ਜੇ ਤੁਸੀਂ ਅਮਰੀਕਾ ਜਾ ਕੇ ਸਟੂਡੈਂਟ ਤਾਂ ਬਣ ਨਹੀਂ ਸਕਦੇ, ਕਿਉਂਕਿ ਇਲੀਗਲ ਐਂਟਰ ਹੋਏ ਹੋ, ਤੁਹਾਨੂੰ ਕੋਈ ਕਾਲਜ ਐਡਮਿਸ਼ਨ ਨਹੀਂ ਦਊਗਾ। canada 'ਚ ਤੁਸੀਂ ਸਟੂਡੈਂਟ ਹੋ, ਅਮਰੀਕਾ 'ਚ ਤੁਸੀਂ ਸਟੂਡੈਂਟ ਨਹੀਂ ਬਣ ਸਕਦੇ।
ਹੂੰ
ਤੀਜੀ ਗੱਲ, ਤੁਸੀਂ PR ਕਿਹੜੇ ਬੇਸ ਤੇ ਪਾਉਂਗੇ?
ਹੂੰ
ਤੁਹਾਨੂੰ ਕੋਈ ਉੱਥੇ ਅਡਾਪਟ ਨਹੀਂ ਕਰੂਗਾ, ਤੁਸੀਂ ਉੱਥੇ ਵਿਆਹ ਨਹੀਂ ਕਰਾ ਸਕਦੇ। ਹੁਣ ਤੁਸੀਂ ਗਵਰਨਮੈਂਟ ਨੂੰ ਸਰੈਂਡਰ ਕੀ ਕਰੋਗੇ? ਜੀ ਸਾਡੀ ਤਾਂ ਜਾਨ ਨੂੰ ਖਤਰਾ ਹੈ, ਅਸੀਂ ਤਾਂ ਭਾਰਤ ਜਾਣਾ ਨਹੀਂ ਜੀ, ਅਸੀਂ ਤਾਂ। ਗਵਰਨਮੈਂਟ ਤੁਹਾਨੂੰ ਉੱਥੇ ਬਾਈਡਨ ਲਾਅ ਹੈ, ਇਹੀ ਪੁੱਛੂਗੀ ਵੀ ਤੁਸੀਂ ਪਹਿਲਾਂ ਕਿੱਥੋਂ ਆਏ ਹੋ।
ਹੂੰ
ਜੇ ਤੁਸੀਂ ਇੰਗਲੈਂਡ ਤੋਂ ਵੀ ਤੁਸੀਂ ਅਮਰੀਕਾ ਆਏ ਹੋ ਨਾ, ਤਾਂ ਵੀ ਤੁਹਾਨੂੰ PR ਨਹੀਂ ਮਿਲਣੀ ਉੱਥੇ ਦੀ, ਤਾਂ ਵੀ ਕੇਸ ਅਪਰੂਵ ਨਹੀਂ ਹੋਣਾ।
ਹੂੰ ਹੂੰ
ਜੇ ਤੁਸੀਂ ਯੂਰਪੀਅਨ ਕਿਸੇ ਕੰਟਰੀ ਤੋਂ, canada ਤੋਂ, australia ਤੋਂ, ਕਿਤੋਂ ਵੀ ਆਏ ਹੋ, ਇੱਕ ਦਿਨ ਦਾ ਵੀ ਤੁਸੀਂ ਸਟਾਪ ਮਾਰਿਆ, ਇਹ ਲਾਅ ਹੈ। ਸਾਡੀ ਉੱਥੇ ਫਰਮਸ ਹੈ, ਕਈ ਵਕੀਲ ਸਾਡੇ ਨਾਲ ਕੰਮ ਕਰਦੇ ਆ, ਸਾਨੂੰ ਕਈ ਸਾਲ ਹੋ ਗਏ, ਉਹਨਾਂ ਨੇ ਤੁਹਾਨੂੰ ਪੱਕਾ ਨਹੀਂ ਕਰਨਾ। ਕਿਉਂ? ਅਗਲੇ ਕਹਿਣਗੇ ਤੁਸੀਂ ਉਹਨਾਂ ਮੁਲਕਾਂ ਦੇ ਵਿੱਚ ਅਪਲਾਈ ਕਿਉਂ ਨਹੀਂ ਕੀਤਾ?
ਪਰ ਹੁਣ ਤਾਂ ਬਹੁਤ ਜ਼ਿਆਦਾ ਬੱਚੇ ਜਾ ਰਹੇ ਆ ਡੇਲੀ ਦਾ, ਮੈਂ ਕਹਿੰਦਾ ਕਿੰਨੇ ਕਹਿੰਦੇ ਪਿਛਲੇ 2-3 ਮਹੀਨਿਆਂ 'ਚ 8-10 ਹਜ਼ਾਰ ਸਟੂਡੈਂਟ ਚਲਾ ਗਿਆ।
ਏਜੰਟਾਂ ਦਾ ਹੱਬ ਬਣਿਆ ਹੋਇਆ, ਪੈਸੇ ਖਾ ਰਹੇ ਆ, ਖਰਾਬ ਕਰ ਰਹੇ ਆ।
ਹੂੰ
ਲੋਕਾਂ ਨੂੰ ਲੱਗ ਰਿਹਾ ਖਬਰ ਹੈ ਅਮਰੀਕਾ ਬਾਰਡਰ ਪਾਰ ਕਰਦੇ ਪਤਾ ਨਹੀਂ ਕੀ ਮਿਲ ਜਾਣਾ, ਜਦ ਕਿ canada ਔਰ ਅਮਰੀਕਾ ਅੱਜ ਤੋਂ 10 ਸਾਲ ਪਿੱਛੇ ਚਲੇ ਜਾਓ, 20 ਸਾਲ ਪਿੱਛੇ ਚਲੇ ਜਾਓ, canada 'ਚ ਓਪਰਚੁਨਿਟੀ ਜ਼ਿਆਦਾ ਸੀਗੀਆਂ, ਬੱਚੇ PR ਛੇਤੀ ਲੈ ਰਹੇ ਸੀਗੇ।
ਹੂੰ ਹੂੰ
ਸਮਾਂ ਹੈ, ਸਮਾਂ ਫੇਰ ਠੀਕ ਹੋ ਜਾਊਗਾ, ਬਟ ਇਹਦਾ ਮਤਲਬ ਇਹ ਨਹੀਂ ਤੁਸੀਂ ਆਪਣੇ ਪੈਰ ਤੇ ਆਪ ਕੁਲਹਾੜੀ ਮਾਰ ਲਓ। ਲੁੱਕ ਕੇ ਕੰਮ ਕਰਨੇ ਪੈਣੇ ਆ, ਲੋਕਾਂ ਦੇ ਤਰਲੇ ਮਿੰਨਤੇ ਅੱਡਣੇ ਪੈਣੇ ਆ, ਫਿਰ ਤੁਸੀਂ ਸੋਚੋਗੇ canada ਹੀ ਠੀਕ ਸੀਗਾ।
ਹੂੰ
ਹੁਣ ਤੁਹਾਨੂੰ ਕੰਮ ਜ਼ਰੂਰ ਮਿਲ ਜੂਗਾ, ਲੇਕਿਨ ਤੁਹਾਨੂੰ ਲੀਗਲ ਸਟੇਟਸ ਨਹੀਂ ਮਿਲੂਗਾ। ਔਰ ਤੁਸੀਂ ਸੋਚ ਰਹੇ ਹੋ ਵੀ ਤੁਸੀਂ ਉੱਥੇ ਪੱਕੇ ਹੋ ਜਾਓਗੇ, ਇਹ ਵੀ ਇੱਕ ਸੁਪਨਾ ਹੀ ਹੈ। ਇਹ ਬਿਲਕੁਲ ਵੀ, ਇਹਨੂੰ ਮੈਂ ਬਿਲਕੁਲ ਵੀ ਇਜਾਜ਼ਤ ਨਹੀਂ ਦਿੰਦਾ। ਇਹ ਆਉਣ ਵਾਲੇ ਟਾਈਮ 'ਚ ਸਾਰੇ ਸਟੂਡੈਂਟ ਧੋਖਾ ਖਾਣਗੇ ਜਿਹੜੇ ਕਿ ਬਾਰਡਰ ਟੱਪ ਕੇ ਅਮਰੀਕਾ ਦੇ ਵਿੱਚ ਜਾ ਰਹੇ ਆ।
ਹੂੰ ਬਿਲਕੁਲ ਹੈ, ਬਹੁਤ ਸਾਰੇ ਬੱਚੇ ਚਲੋ ਫਿਰ ਵੀ ਅਵੇਅਰ ਰਵੋ। ਅਸੀਂ ਤਾਂ ਕਹਿੰਦੇ ਹਾਂ ਕਿਸੇ ਵੀ ਮੁਲਕ ਜਾਂਦੇ ਹੋ, ਅਵੇਅਰ ਹੋ ਕੇ ਜਾਵੋ ਕਿ ਉੱਥੇ ਜਾ ਕੇ ਤੁਹਾਨੂੰ ਬਹੁਤ ਸਾਰੀਆਂ ਪਰੇਸ਼ਾਨੀਆਂ ਦਾ ਸਾਹਮਣਾ ਕਰਨਾ ਪੈਣਾ ਹੈ, ਬਹੁਤ ਸਾਰੀਆਂ ਸਟਰਗਲ ਹੈ ਤੇ ਕਾਫੀ ਲੰਬਾ ਸਮਾਂ ਲੱਗ ਜਾਂਦਾ ਸੈਟਲ ਹੁੰਦੇ ਆ। ਇਸ ਕਰਕੇ ਕਿਸੇ ਵੀ ਮੁਲਕ ਦੇ ਵਿੱਚ ਜਾਂਦੇ ਹੋ ਤਾਂ ਅਵੇਅਰ ਹੋਵੋ। ਬਹੁਤ ਸਾਰੇ ਕਾਲਰ ਸਾਡੇ ਨਾਲ ਨੇ।
ਇਹ ਬੱਚਿਆਂ ਨੂੰ ਘੁੰਮਣ ਸਾਹਿਬ ਇਹ ਲੱਗਦਾ ਹੈ ਵੀ ਜਿਵੇਂ ਮੈਕਸੀਕੋ ਦੇ ਬਾਰਡਰ ਤੋਂ ਲੋਕ ਆ ਕੇ ਪੱਕੇ ਹੋ ਜਾਂਦੇ ਆ, ਕੇਸ ਪਾ ਲੈਂਦੇ ਆ, 2-2 4-4 ਸਾਲ, 8-8 ਸਾਲ ਕੇਸ ਸ਼ਾਇਦ ਅਪਰੂਵ ਹੋ ਜਾਂਦਾ, ਅਸੀਂ canada ਦੇ ਬਾਰਡਰ ਤੋਂ ਐਂਟਰ ਕਰ ਜਾਂਗੇ, ਸਾਡਾ ਵੀ ਅਪਰੂਵ ਹੋ ਜਾਏਗਾ।
ਹੂੰ
ਬਿਲਕੁਲ ਨਹੀਂ, ਮੈਕਸੀਕੋ ਤੇ canada ਦੀ ਕਹਾਣੀ ਡਿਫਰੈਂਟ ਹੈ, ਲਾਅ ਬਣਾਇਆ ਹੋਇਆ ਹੈ। ਅਮਰੀਕਨ ਗਵਰਨਮੈਂਟ, USCIS ਤੇ ਆਈਸ ਦੋਨੇ ਏਜੰਸੀਆਂ ਤੁਹਾਨੂੰ ਸਿਰਫ ਇੱਕੋ ਗੱਲ ਪੁੱਛਣਗੀਆਂ, ਤੁਸੀਂ canada ਤੋਂ ਆਏ ਹੋ, canada 'ਚ ਕਿਉਂ ਨਹੀਂ ਤੁਸੀਂ ਇਹ ਪੇਪਰ ਅਪਲਾਈ ਕੀਤੇ, ਉੱਥੇ ਕੀ ਪ੍ਰੋਬਲਮ ਪੈ ਗਈ ਸੀ, ਬਸ ਉਹਨਾਂ ਨੇ ਕੇਸ ਅਪਰੂਵ। ਇੰਨੀ ਗੱਲ ਤੇ ਕੇਸ ਖਤਮ ਹੈ। ਤੁਹਾਡੀ ਕਹਾਣੀ ਅੱਗੇ ਜ਼ਿਆਦਾ ਲੰਬੀ ਹੈ ਨਹੀਂ। ਮੈਕਸੀਕੋ ਦੇ ਵਿੱਚ ਤਾਂ ਚਲੋ ਤੁਸੀਂ ਕਹਿ ਸਕਦੇ ਹੋ ਉੱਥੇ ਅਰਾਜਕਤਾ ਹੈ, ਉੱਥੇ ਤੁਸੀਂ ਉੱਧਰ ਤਾਂ ਲੋਕੀ ਆਪ ਨਹੀਂ, ਉੱਥੇ ਕ੍ਰਾਈਮ ਬਹੁਤ ਹੈ, ਉੱਥੇ ਅਸੀਂ ਬਾਰਡਰ ਟੱਪ ਕੇ ਆਏ ਸੀ, ਇੰਡੀਆ ਤੋਂ ਆ ਰਹੇ ਹਾਂ, ਜੋ ਵੀ ਹੈ। ਮੈਂ ਇਹਨਾਂ ਗੱਲਾਂ ਨੂੰ ਨਾ ਤਾਂ ਰਿਕਮੈਂਡ ਕਰਦਾ, ਨਾ ਮੈਂ ਕਹਿੰਦਾ ਕਦੀ ਡੌਂਕੀ ਲਾ ਕੇ ਜਾਣਾ ਚਾਹੀਦਾ। ਬੱਚੇ ਆਪਣੀ ਜਾਨ ਵੀ ਗਵਾਉਂਦੇ ਆ, ਮਾਂ ਪਿਓ ਵਿਚਾਰੇ ਕੀ ਸੋਚਦੇ ਆ, ਜਦੋਂ ਸਾਡੇ ਕੋਲ ਸਿੱਧਾ ਰਸਤਾ ਹੈਗਾ USA ਜਾਣ ਦਾ, ਅਸੀਂ ਕਿਉਂ ਨਾ ਅਲੱਗ-ਅਲੱਗ ਡਿਫਰੈਂਟ ਟਾਈਪ ਦੀ ਓਪਰਚੁਨਿਟੀਜ਼ ਕਰੀਏ। ਅਮਰੀਕਾ ਜਾਓ, ਚਾਹੇ ਤੁਸੀਂ B1 ਤੇ ਚਲੇ ਜਾਓ, ਉੱਥੇ ਜਾ ਕੇ ਤੁਸੀਂ ਕੇਸ ਨਾ ਪਾਓ, ਜੈਨੂਅਨ ਆਪਣਾ ਬਿਜ਼ਨਸ ਸੈੱਟ ਕਰੋ। ਕਿੰਨੀ ਸਟੇਟਸ ਨੇ ਤੁਹਾਨੂੰ welcome ਕਰਦੀਆਂ ਨੇ, ਕਿੰਨੇ ਟਾਈਪਸ ਦੇ ਬਿਜ਼ਨਸ ਸਟਾਰਟਅਪਸ ਤੁਸੀਂ ਕਰ ਸਕਦੇ ਹੋ ਔਰ ਕਾਮਯਾਬ ਜ਼ਿੰਦਗੀ ਜੀ ਸਕਦੇ ਹੋ। ਸਿਰਫ ਅਵੇਅਰਨੈਸ ਦੀ ਲੋੜ ਹੈ ਤੁਹਾਨੂੰ, ਹੋਰ ਨਥਿੰਗ ਐਲਸ।
ਹੂੰ ਬਿਲਕੁਲ, ਅਵੇਅਰ ਹੋ ਕੇ ਕਿਸੇ ਵੀ ਮੁਲਕ ਦੇ ਵਿੱਚ ਜਾਂਦੇ ਹੋ ਤਾਂ ਅਵੇਅਰ ਹੋ ਕੇ ਜਾਓ। ਬਹੁਤ ਸਾਰੇ ਕਾਲਰ ਸਾਡੇ ਨਾਲ ਜੁੜੇ ਸੀਗੇ, ਪਰ ਕੋਈ ਗੱਲਬਾਤ ਚੱਲ ਰਹੀ, ਇਸ ਕਰਕੇ ਅਸੀਂ ਕਾਲ ਨਹੀਂ ਲੈ ਪਾਏ। ਤੁਸੀਂ ਜਿੰਨੀਆਂ ਵੇਟਿੰਗ ਦੇ ਵਿੱਚ ਕਾਲ ਜਾਂ ਮਿਸ ਕਾਲ ਸੀਗੀਆਂ, ਉਹਨਾਂ ਨੂੰ ਬੈਕ ਕਾਲ ਆਊਗੀ। ਮਾਰਨਿੰਗ ਸਵੇਰੇ 10 ਤੋਂ ਲੈ ਕੇ 6 ਵਜੇ ਤੱਕ ਵੀ ਤੁਸੀਂ ਇਸੇ ਨੰਬਰ ਤੇ ਕਾਲ ਕਰਕੇ USA study ਬਾਰੇ, ਟੂਰਿਸਟ ਬਾਰੇ ਜਾਂ ਹੋਰ ਵੀ ਕਿਸੇ ਮੁਲਕ ਜਾਣਾ ਚਾਹੁੰਦੇ ਹੋ ਤਾਂ ਉਸ ਬਾਰੇ ਜਾਣਕਾਰੀ ਹਾਸਲ ਹੈ ਜਿਹੜੀ ਕਰ ਸਕਦੇ ਹੋ। ਵੀਜ਼ਾ ਪ੍ਰੈਪ ਤੋਂ ਨਿਤਿਨ ਸ਼ਰਮਾ ਜੀ ਲਗਾਤਾਰ ਸਾਡੇ ਨਾਲ ਜੁੜੇ ਹੋਏ ਆ। ਦੱਸ ਰਹੇ ਆ ਕਿ ਸਟੂਡੈਂਟ ਨੂੰ ਬਹੁਤ ਘੱਟ ਕੰਸਲਟੈਂਟ ਆ ਜਿਹੜੇ ਇੱਧਰ ਸਿੱਧਾ ਗੱਲ ਕਰਦੇ ਆ ਕਿ ਐ ਨਹੀਂ, ਇੱਦਾਂ ਕਰੋ। ਅਸੀਂ ਹੁਣ ਤੱਕ ਇਹ ਗੱਲ ਨਹੀਂ ਕੀਤੀ ਵੀ ਬੱਚੇ ਵੀਜ਼ਾ ਪ੍ਰੈਪ 'ਚ ਕਿਉਂ ਆਉਣ ਜਾਂ ਕਿਹੜਾ ਇਨਟੇਕ ਮਿਲਣਾ, ਪਰ ਆਪਾਂ ਇਹ ਗੱਲ ਅਵੇਅਰ ਕਰ ਰਹੇ ਆ ਸਟੂਡੈਂਟ ਨੂੰ ਵੀ ਅਵੇਅਰ ਹੋ ਕੇ ਜਾਓ। ਭਾਜੀ, ਹੁਣ ਚਲੋ ਆਪਾਂ ਆਪਣੇ ਕੋਲ ਸਮਾਂ ਘੱਟ ਹੈ, ਕਿਹੜਾ ਇਨਟੇਕ ਹੈ ਨੈਕਸਟ ਔਰ ਕਿੰਨਾ ਕੁ ਪ੍ਰੋਸੈਸਿੰਗ ਟਾਈਮ ਹੈ ਜਿਹੜਾ, ਕਿੰਨਾ ਕੁ ਲੱਗ ਰਿਹਾ ਸਟੂਡੈਂਟ ਨੂੰ? ਇਹ ਵੀ ਪ੍ਰੋਬਲਮ ਆ ਰਹੀ ਹੈ, I-20 ਨਹੀਂ ਮਿਲ ਰਹੀ, ਸਲੋਟਸ ਬੁਕਿੰਗ ਨਹੀਂ ਹੋ ਰਹੀ।
5 ਦਿਨ ਚ I-20 ਦਵਾਂਗੇ, ਡਾਕੂਮੈਂਟਸ ਕੰਪਲੀਟ ਕਰ ਲਓ।
ਹੂੰ
2 ਦਿਨ ਚ ਐਕਸੈਪਟੈਂਸ ਲੈਟਰ, ਮੈਂ ਚੈਨਲ ਔਨ ਰਿਕਾਰਡ ਬੋਲ ਰਿਹਾ। ਜਿੱਦਾਂ ਹੀ ਤੁਹਾਡੇ ਡਾਕੂਮੈਂਟ ਜਿਹੜੇ ਅਸੀਂ ਫਸਟ ਡੇ ਤੁਹਾਨੂੰ ਦੱਸਾਂਗੇ, ਉਹ ਡਾਕੂਮੈਂਟ ਸਾਨੂੰ ਪ੍ਰੋਵਾਈਡ ਕਰ ਦਿਓ, ਮੈਕਸਿਮਮ 1 ਵੀਕ ਦੇ ਅੰਦਰ ਅੰਦਰ ਐਕਸੈਪਟੈਂਸ, ਪਲੱਸ ਜਿੱਦਾਂ ਹੀ ਤੁਹਾਡੀ ਫੰਡਿੰਗ ਕੰਪਲੀਟ ਹੋਈ, ਉਹਦੇ 3 ਦਿਨ ਦੇ ਅੰਦਰ ਅੰਦਰ I-20। ਮੈਂ ਟੋਟਲ ਪ੍ਰੋਸੈਸ 8 ਤੋਂ 10 ਦਿਨ ਦਾ ਕਹਿ ਰਿਹਾ ਡਾਕੂਮੈਂਟ ਕੰਪਲੀਟ ਹੋਣ ਤੋਂ ਬਾਅਦ। ਉਸ ਤੋਂ ਬਾਅਦ ਅਪਾਇੰਟਮੈਂਟ ਤੇ ਟਾਈਮ ਲੱਗ ਰਿਹਾ ਐਮਬੈਸੀ ਦੇ ਵਿੱਚ। ਅਸੀਂ ਐਮਬੈਸੀ ਵੀ ਭਰਨੀ ਹੈ, ਸਰਵਿਸ ਭਰਨੀ ਹੈ, ਤੁਹਾਡੀ ਇੰਟਰਵਿਊ ਦੀ ਤਿਆਰੀ 'ਚ ਸਾਨੂੰ ਟਾਈਮ ਲੱਗੇਗਾ ਕਿ ਤੁਸੀਂ ਓਕੇ ਹੋ ਜਾਓ ਤੇ ਸਾਰਾ ਕੰਮ 10 ਤੋਂ 15 ਦਿਨ ਦੇ ਵਿੱਚ ਵਿੱਚ ਹੋ ਜਾਂਦਾ ਹੈ, ਸਿਰਫ ਐਮਬੈਸੀ ਅਪਾਇੰਟਮੈਂਟ ਨੂੰ ਛੱਡ ਕੇ।
ਤੇ ਨੈਕਸਟ ਇਨਟੇਕ ਦਾ ਕਿਹੜਾ ਹੈ?
ਉਸ ਜਨਵਰੀ ਇਨਟੇਕ ਹੈਗਾ ਆ। ਜਿਹੜੇ ਲੋਕਾਂ ਨੂੰ I-20 ਨਹੀਂ ਮਿਲ ਰਹੀ, ਅਪਲਾਈ ਕੀਤਾ ਹੋਇਆ, ਪਤਾ ਨਹੀਂ ਕਿਹੜੀ ਯੂਨੀਵਰਸਿਟੀਆਂ ਨੇ ਤੁਹਾਨੂੰ I-20 ਦੇਣੀ ਹੈ, ਆਜੋ, ਡਾਕੂਮੈਂਟ ਕੰਪਲੀਟ ਨੇ, ਤੁਸੀਂ ਕਿਤੇ ਹੋਰ ਵੀ ਕੰਪਲੀਟ ਕੀਤੇ ਹੋਣੇ ਆ, ਅਸੀਂ ਚੈੱਕ ਕਰਾਂਗੇ ਠੀਕ ਹੈ ਨਹੀਂ ਠੀਕ, ਗਲਤ ਨੇ, ਤੁਹਾਨੂੰ 10 ਦਿਨਾਂ ਦੇ ਅੰਦਰ ਅੰਦਰ I-20 ਦਵਾ ਦਿਆਂਗੇ। ਸਿਰਫ ਸਾਡੇ ਮਾਪਦੰਡ ਨਾਲ ਡਾਕੂਮੈਂਟਸ ਕੰਪਲੀਟ ਹੋਣੇ ਚਾਹੀਦੇ ਆ, ਜਿਹੜੇ ਕਿ ਇਕੱਲੇ ਕਾਲਜ ਨੂੰ ਨਹੀਂ ਚਾਹੀਦੇ, ਅੰਬੈਸੀ ਵੀ ਉਹਨੂੰ ਦੇਖੂਗੀ ਵੀ ਇਹ ਡਾਕੂਮੈਂਟਸ ਓਕੇ ਨੇ ਤੇ ਬੱਚਾ ਵਾਕਈ US ਪੜ੍ਹਨ ਜਾ ਰਿਹਾ। ਉੱਥੇ ਜਾ ਕੇ ਤੁਸੀਂ ਕਿਸੇ ਵੀ ਕੈਟਾਗਰੀ, ਚਾਹੇ ਤੁਸੀਂ ਬਿਜ਼ਨਸ ਕਰੋ, ਚਾਹੇ ਤੁਸੀਂ ਪੜ੍ਹਾਈ ਕਰੋ, ਇਹ ਤੁਹਾਡੀ ਹੈਡੇਕ ਹੈ, ਅਸੀਂ ਤੁਹਾਨੂੰ ਗਾਈਡ ਕਰਾਂਗੇ ਇਹਨਾਂ।